ਅੱਜ ਮੈਂ ਸਮਝਦਾ ਕਿ ਉਹ ਕਸ਼ਟ ਜਿਹੜਾ ਵਾ, ਬਨਵਾਸ ਜਿਹੜਾ ਵਾ, ਉਹ ਖਤਮ ਹੋਇਆ ਵਾ। ਅੱਜ ਮੈਂ ਜਦੋਂ ਜ਼ਿਲ੍ਹੇ ਵਿੱਚ ਇੰਟਰ ਪ੍ਰਧਾਨ ਬਣ ਕੇ ਹੋਇਆ ਵਾਂ ਤੇ ਅੱਜ ਹਰ ਪਿੰਡ ਵਿੱਚੋਂ ਸੰਗਤਾਂ ਜਿਹੜੀਆਂ ਸੜਕਾਂ ਤੇ ਡੇਰੇ ਲਾ ਕੇ ਬੈਠੀਆਂ ਹੋਈਆਂ ਨੇ, ਉਡੀਕ ਕਰ ਰਹੀਆਂ ਨੇ। ਮੈਂ ਮੇਰੇ ਕੋਲ ਕੋਈ ਲਫ਼ਜ਼ ਨਹੀਂ ਜਿਨ੍ਹਾਂ ਨਾਲ ਮੈਂ ਸੰਗਤਾਂ ਦਾ ਧੰਨਵਾਦ ਕਰ ਸਕਾਂ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਧੰਨਵਾਦ ਕਰ ਸਕਾਂ, ਜਿਨ੍ਹਾਂ ਨੇ ਬੜੀ ਦਲੇਰੀ ਦੇ ਨਾਲ ਫੈਸਲਾ ਲਿਆ, ਕਿਉਂਕਿ ਲੰਬੇ ਸਮੇਂ ਤੋਂ ਏਜੰਸੀਆਂ ਉਹਨਾਂ ਨੂੰ ਬੜਾ ਕੁਝ ਕਹਿ ਰਹੀਆਂ ਸੀ। ਤਰ੍ਹਾਂ ਸਤਾਈ ਨੂੰ ਇੱਕ ਇਨਕਲਾਬ ਆਵੇਗਾ ਤੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੇਗੀ।
ਜ਼ਿਲ੍ਹੇ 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 ਚੋਂ ਕਿੰਨੀਆਂ ਸੀਟਾਂ ਜਿਹੜੀਆਂ ਤੁਸੀਂ ਝੋਲੀ 'ਚ ਪਾ ਕੇ ਦਿਓਗੇ?
ਮੈਂ ਪਹਿਲਾਂ ਵੀ ਮੇਰੀ ਪ੍ਰਧਾਨਗੀ ਥੱਲੇ ਸਾਰਾ ਪਠਾਨਕੋਟ, ਗੁਰਦਾਸਪੁਰ ਜ਼ਿਲ੍ਹਾ ਇੱਕ ਸੀ, ਅਸੀਂ ਸਾਰੀਆਂ ਜਿੱਤਦੇ ਰਹੇ ਹਾਂ ਤੇ ਹੁਣ ਵੀ ਅਸੀਂ ਸਾਰੀਆਂ ਜਿੱਤ ਕੇ ਅਕਾਲੀ ਦਲ ਦੀ ਝੋਲੀ ਵਿੱਚ ਪਾਵਾਂਗੇ।
ਥੋੜਾ ਤੁਰ ਕੇ ਆਓ, ਪਾਣੀ ਪੂਣੀ ਪਿਆ ਦਿਓ। ਹੋ ਗਿਆ ਮਾਈਕ ਆਨ।
ਅੱਜ ਮੈਂ ਸਮਝਦਾ ਕਿ ਉਹ ਕਸ਼ਟ ਜਿਹੜਾ ਵਾ, ਬਨਵਾਸ ਜਿਹੜਾ ਵਾ, ਉਹ ਖਤਮ ਹੋਇਆ ਵਾ। ਅੱਜ ਮੈਂ ਜਦੋਂ ਜ਼ਿਲ੍ਹੇ ਵਿੱਚ ਇੰਟਰ ਪ੍ਰਧਾਨ ਬਣ ਕੇ ਹੋਇਆ ਵਾਂ ਤੇ ਅੱਜ ਹਰ ਪਿੰਡ ਵਿੱਚੋਂ ਸੰਗਤਾਂ ਜਿਹੜੀਆਂ ਸੜਕਾਂ ਤੇ ਡੇਰੇ ਲਾ ਕੇ ਬੈਠੀਆਂ ਹੋਈਆਂ ਨੇ, ਉਡੀਕ ਕਰ ਰਹੀਆਂ ਨੇ। ਮੈਂ ਮੇਰੇ ਕੋਲ ਕੋਈ ਲਫ਼ਜ਼ ਨਹੀਂ ਜਿਨ੍ਹਾਂ ਨਾਲ ਮੈਂ ਸੰਗਤਾਂ ਦਾ ਧੰਨਵਾਦ ਕਰ ਸਕਾਂ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਧੰਨਵਾਦ ਕਰ ਸਕਾਂ, ਜਿਨ੍ਹਾਂ ਨੇ ਬੜੀ ਦਲੇਰੀ ਦੇ ਨਾਲ ਫੈਸਲਾ ਲਿਆ, ਕਿਉਂਕਿ ਲੰਬੇ ਸਮੇਂ ਤੋਂ ਏਜੰਸੀਆਂ ਉਹਨਾਂ ਨੂੰ ਬੜਾ ਕੁਝ ਕਹਿ ਰਹੀਆਂ ਸੀ ਤੇ ਜਿਨ੍ਹਾਂ ਕਰਕੇ ਮੈਨੂੰ ਇੰਨੇ ਅੱਠ ਸਾਲ ਪਾਰਟੀ ਤੋਂ ਬਾਹਰ ਬਹਿ ਕੇ ਤੇ ਮੈਂ ਪਾਰਟੀ ਦੇ ਹੱਕ ਵਿੱਚ ਹੀ ਜਿਹੜਾ ਵਾ ਉਹ ਬੋਲਦਾ ਰਿਹਾ ਵਾਂ, ਔਰ ਮੇਰੇ ਲੰਬੇ ਸਮੇਂ ਬਹਿਣ ਤੇ ਮੈਂ ਸਮਝਦਾ ਮੇਰੇ ਸਿਦਕ ਸਦਕਾ ਮੈਨੂੰ ਅੱਜ ਪਾਰਟੀ ਨੇ ਫਿਰ ਸਤਿਕਾਰ ਮਾਣ ਦਿੱਤਾ।
ਜੀ, ਜ਼ਿਲ੍ਹੇ ਦੇ ਵਰਕਰਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਜ਼ਿਲ੍ਹੇ ਦੇ ਵਰਕਰਾਂ ਨੂੰ ਇਹ ਅਪੀਲ ਕਰਨੀ ਚਾਹੁੰਦਾ ਕਿ ਸਹੀ ਨੁਮਾਇੰਦਗੀ ਲਈ ਅਕਾਲੀ ਦਲ ਦੇ ਵਿੱਚ ਜਾਨ ਪਾਉਣ ਲਈ ਹਰ ਪਿੰਡ ਵਿੱਚੋਂ ਵਰਕਰ ਜਿਹੜੇ ਨੇ, ਜਿਹੜੇ ਅਕਾਲੀ ਦਲ ਵਿੱਚ ਸਰਗਰਮੀ ਨਾਲ ਕੰਮ ਕਰਨਾ ਚਾਹੁੰਦੇ ਨੇ, ਉਹ ਮੇਰੇ ਨਾਲ ਸੰਪਰਕ ਕਰਨ। ਆਉਣ ਵਾਲੇ ਸਮੇਂ ਵਿੱਚ ਉਹਨਾਂ ਨੂੰ ਪੂਰਾ ਇੱਜ਼ਤ ਮਾਣ ਸਤਿਕਾਰ ਦਿੱਤਾ ਜਾਵੇਗਾ ਔਰ ਅਕਾਲੀ ਦਲ ਨੂੰ ਲਾਮਬੰਦ ਕਰਕੇ ਕੀਤਾ ਜਾਏਗਾ ਤਾਂ ਕਿ ਸਤਾਈ ਤੱਕ ਇੱਕ ਇਨਕਲਾਬ ਜਿਹੜਾ ਜ਼ਿਲ੍ਹੇ ਗੁਰਦਾਸਪੁਰ ਤੋਂ ਸ਼ੁਰੂ ਕੀਤਾ ਜਾਵੇ।
ਲੰਗਾਹ ਸਾਹਿਬ, ਸਾਰੇ ਹਲਕੇ ਦੇ ਲੀਡਰਾਂ ਨੂੰ ਨਾਲ ਲੈ ਕੇ ਚੱਲਿਆ ਜਾਵੇਗਾ, ਜਿਹੜੇ ਕੋਈ ਨਾਰਾਜ਼ ਨੇ ਜਾਂ ਕੋਈ ਅਜਿਹੀ ਕੋਈ ਧੜੇਬੰਦੀ ਜੇ ਕੋਈ ਨਿਕਲ ਕੇ ਆਉਂਦੀ ਹੈ?
ਜਿਹੜੇ ਨਾਰਾਜ਼ ਬੈਠੇ, ਜਿਹੜੇ ਨਾਰਾਜ਼ ਬੈਠੇ ਆ,
ਮੈਂ ਹੁਣ ਪ੍ਰਧਾਨ ਬਣ ਗਿਆ ਵਾਂ, ਮੇਰੇ ਲਈ ਸਾਰੇ ਇੱਕੋ ਜਿਹੇ ਨੇ, ਸਭ ਦਾ ਬਣਦਾ ਸਤਿਕਾਰ ਜਿਹੜਾ ਵਾ ਕੀਤਾ ਜਾਵੇਗਾ ਔਰ ਨਾਲ ਲੈ ਕੇ ਚੱਲਿਆ ਜਾਏਗਾ।
ਜਿਹੜੇ ਨਾਰਾਜ਼ ਬੈਠੇ ਮਨਾਉਣ ਦੀ ਕੋਸ਼ਿਸ਼ ਕੀਤੀ ਜਾਏਗੀ, ਜਿਹੜੇ ਨਾਰਾਜ਼ ਬੈਠੇ ਨੇ।
ਮੈਂ ਕਹਿੰਦਾ ਨਾਰਾਜ਼ ਹੈ ਹੀ ਕੋਈ ਨਹੀਂਗਾ, ਅੱਠ ਅੱਠਾਂ ਮਾਰਦੇ ਇਕੱਠ ਨੇ ਸਾਰੇ ਇਕੱਠੇ ਕਰ।
ਸਤਾਈ ਸਤਾਈ ਨੂੰ ਕਿਸ ਤਰ੍ਹਾਂ ਵੇਖਦੇ ਹੋ?
ਹਜ਼ਾਰ ਸਤਾਈ ਨੂੰ ਕਿਸ ਤਰ੍ਹਾਂ ਵੇਖਦੇ ਹੋ?
ਦੋ ਹਜ਼ਾਰ ਸਤਾਈ ਨੂੰ ਇਸ ਤਰ੍ਹਾਂ ਵੇਖਣਾ ਵਾ ਕਿ ਜਿਵੇਂ ਆਮ ਪਾਰਟੀ ਦਾ ਕੋਈ ਵਰਕਰ ਬੂਥਾਂ ਤੇ ਦਿਖਾਈ ਨਹੀਂ ਸੀ ਦਿੰਦਾ ਤੇ ਆਮ ਪਾਰਟੀ ਦੀ ਸਰਕਾਰ ਬਣ ਗਈ ਸੀ, ਇਸੇ ਤਰ੍ਹਾਂ ਸਤਾਈ ਨੂੰ ਇੱਕ ਇਨਕਲਾਬ ਆਵੇਗਾ ਤੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੇਗੀ।
ਜ਼ਿਲ੍ਹੇ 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 ਚੋਂ ਕਿੰਨੀਆਂ ਸੀਟਾਂ ਜਿਹੜੀਆਂ ਤੁਸੀਂ ਝੋਲੀ 'ਚ ਪਾ ਕੇ ਦਿਓਗੇ?
ਮੈਂ ਪਹਿਲਾਂ ਵੀ ਮੇਰੀ ਪ੍ਰਧਾਨਗੀ ਥੱਲੇ ਸਾਰਾ ਪਠਾਨਕੋਟ, ਗੁਰਦਾਸਪੁਰ ਜ਼ਿਲ੍ਹਾ ਇੱਕ ਸੀ, ਅਸੀਂ ਸਾਰੀਆਂ ਜਿੱਤਦੇ ਰਹੇ ਹਾਂ ਤੇ ਹੁਣ ਵੀ ਅਸੀਂ ਸਾਰੀਆਂ ਜਿੱਤ ਕੇ ਅਕਾਲੀ ਦਲ ਦੀ ਝੋਲੀ ਵਿੱਚ ਪਾਵਾਂਗੇ।